ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਣਾ ਹੋਵੇ ਤਾਂ ਉਸ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇੱਥੇ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਹੁੰਦੀਆਂ। ਚਾਰ ਨਗ ਅੱਜ ਦੀ ਵੀਡੀਓ 'ਚ ਦਿਖਾਊਂਗਾ, ਜਿਹਦੇ 'ਚ ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਝੋਟੀ ਬਾਈ ਨੇ ਬੱਧੀ ਹੈ। ਇਸੇ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਬਾਕੀ ਚਾਰੇ ਨਗ ਅਲੱਗ-ਅਲੱਗ ਉਮਰ ਦੇ ਹੈ, ਉਸੇ ਤਰ੍ਹਾਂ ਇਹਨਾਂ ਦੇ ਰੇਟ ਹੋਣਗੇ। ਤੁਹਾਨੂੰ ਜਿਹੜਾ ਨਗ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਬਾਈ ਨੂੰ ਮਿਲਦੇ ਹਾਂ ਤੇ ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂਆਤ ਅੱਜ ਦੀ ਇਸ ਵੀਡੀਓ ਦੀ ਆਪਾਂ ਕਰਾਂਗੇ। ਪ੍ਰਕਾਸ਼ ਬਾਈ, ਸਤਿ ਸ਼੍ਰੀ ਅਕਾਲ। ਪ੍ਰਕਾਸ਼ ਬਾਈ, ਅੱਜ ਚਾਰ ਨਗ ਆਪਣੇ ਕੋਲ।
ਹਾਂਜੀ ਹਾਂਜੀ, ਚਾਰ ਨਗ ਆਪਣੇ ਕੋਲ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਤੋਂ ਸ਼ੁਰੂਆਤ ਕਰਦੇ ਹਾਂ। ਦੰਦੋਂ ਕਿਵੇਂ ਆ ਬਾਈ?
ਖੀਰੀ ਹੈ ਜੀ।
ਦੰਦੋਂ ਖੀਰੀ, ਰੇਟ ਕੀ ਰਹਿਣਾ ਇਹਦਾ?
ਰੇਟ 46,000 ਹੈ ਜੀ।
ਖੋਲੀ ਇਹਨੂੰ। ਦੋਸਤੋ, ਰੇਟ 46,000 ਹੈ। ਪ੍ਰਕਾਸ਼ ਦੀ ਆਪਦੀ ਹਾਈਟ ਚੰਗੀ ਹੈ, ਉਹਦੇ ਕਰਕੇ ਝੋਟੀ ਹੋ ਸਕਦਾ ਤੁਹਾਨੂੰ ਥੋੜੀ ਬਹੁਤ ਛੋਟੀ ਲੱਗੇ, ਪਰ ਚੰਗਾ ਕੱਦ, ਸੋਹਣੀ ਲੰਬਾਈ, ਪੁੜਿਆਂ ਦੀ ਉੱਤੋਂ ਸ਼ੇਪ ਤੁਸੀਂ ਦੇਖ ਲਓ ਤੇ ਜੈਡ ਬਲੈਕ ਹੀ ਦਿੰਦੀ ਹੈ। ਜਿੰਨੀ ਸੋਹਣੀ ਦੋਸਤੋ ਪੂਛ ਵਾਲੇ ਪਾਸੋਂ ਆਪਾਂ ਬੈਕ ਸਾਈਡ ਤੋਂ ਇਹਦੇ ਪੁੜਿਆਂ ਤੋਂ ਦੇਖਿਆ ਤੇ ਉਨਾ ਹੀ ਸੋਹਣਾ ਇਹਦਾ ਸਿੰਗ ਤੇ ਮੂੰਹ ਮੱਥਾ ਹੈ। 46,000 ਰੇਟ ਹੈ। ਇੱਕ ਸੰਭੀ ਸੰਭਾਈ ਝੋਟੀ ਹੈ। ਪਸ਼ੂ ਦਾ ਤਿਆਰ ਹੋਣਾ ਉਹਦੇ ਹਵਾਨੇ ਤੇ ਡਿਪੈਂਡ ਕਰਦਾ, ਪਰ ਅੱਜ ਦਾ ਢਾਂਚਾ ਇਹ ਦੱਸਦਾ ਹੈ ਵੀ ਇੱਕ ਚੰਗੀ ਕੀਮਤ ਦੀ ਮੱਝ ਬਣ ਕੇ ਸੂਊਗੀ। ਫੁੱਲ ਸੰਭੀ ਹੋਈ ਇੱਕ ਸੋਹਣੀ ਝੋਟੀ ਦੋਸਤੋ, ਪਹਿਲੇ ਨੰਬਰ ਤੇ 46,000 ਇਹਦਾ ਰੇਟ। ਸ਼ੌਕੀਨ ਜੇ ਕੋਈ ਵੀਰ ਝੋਟੀ ਖਰੀਦਣੀ ਚਾਹੁੰਦਾ ਤਾਂ ਜ਼ਰੂਰ ਤੁਸੀਂ ਆ ਕੇ ਦੇਖਿਓ। ਤੁਸੀਂ ਇਹਦੀ ਬਣਤਰ ਦੇਖ ਸਕਦੇ ਹੋ, ਪੁੜਿਆਂ ਦੀ ਚੌੜਾਈ ਦੇਖਿਓ, ਹਰੇਕ ਐਂਗਲ ਤੋਂ ਹਰੇਕ ਪੱਖ ਤੋਂ ਸੋਹਣੀ ਝੋਟੀ ਹੈ। ਅੱਜ ਦੀ ਇਸ ਵੀਡੀਓ 'ਚ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਬਾਕੀ ਤਸੱਲੀ ਤੁਸੀਂ ਕਰਨੀ ਹੈ ਤੇ ਖਰੀਦਣੀ ਤੁਸੀਂ ਆਪ ਦੀ ਸਮਝ ਨਾਲ ਹੈ ਰਕਮ, ਕਿਉਂਕਿ ਅੱਜ ਦੇ ਟਾਈਮ 'ਚ ਪਸ਼ੂ ਤੇ ਚੰਗੀ ਇਨਵੈਸਟ ਕੀਤੀ ਜਾਂਦੀ ਹੈ। ਸੋ ਇਹ ਪਹਿਲੇ ਨੰਬਰ ਤੇ ਝੋਟੀ ਸੀ। 2 ਨੰਬਰ ਤੇ ਜਿਹੜੀ ਝੋਟੀ ਹੈ ਤੁਹਾਨੂੰ ਉਹ ਵੀ ਦਿਖਾਊਂਗਾ। 2 ਨੰਬਰ ਤੇ ਬਾਈ ਜਿਹੜੀ,
ਇਹ ਵੀ ਦੰਦੋਂ ਖੀਰੀ ਹੈ ਜੀ।
ਰੇਟ ਇਹਦਾ?
ਰੇਟ 42,000 ਹੈ ਜੀ।
ਤੋਰੀ ਸੋ ਦੋਸਤੋ, ਰੇਟ 42,000 ਤੇ ਦੰਦੋਂ ਇਹ ਵੀ ਖੀਰੀ ਹੈ। ਜਿੰਨਾ ਕੁ ਰੇਟ ਘੱਟ ਹੈ ਓਨਾ ਕੁ ਇਹਦਾ ਦੂਜੀ ਝੋਟੀ ਨਾਲੋਂ ਫਰਕ ਦਿਸਦਾ ਹੈ। ਬਾਕੀ ਉਹਨੂੰ ਪਾਸੇ ਕਰ ਦਈਏ ਤਾਂ ਫਿਰ ਇਹ ਬਹੁਤ ਸੋਹਣੀ ਲੱਗੂਗੀ। ਫਿਰ ਤੁਸੀਂ ਜਿਹੜਾ ਨਗ ਤੁਹਾਨੂੰ ਜੱਚਦਾ ਤੁਸੀਂ ਉਹ ਖਰੀਦਣੇ ਆ। ਧਲਿਆਰਾ ਇਹਦੇ ਹੁਣ ਹੀ ਪਾਇਆ, ਕਿਉਂਕਿ ਪਹਿਲਾਂ ਸੰਗਲ 'ਚ ਪਸ਼ੂ ਹੁੰਦੇ ਆ। ਜਦੋਂ ਆਪਾਂ ਕਿਸੇ ਘਰੋਂ ਖਰੀਦ ਕੇ ਲਿਆਉਣੇ, ਆਮ ਫਾਰਮਰ ਵੀਰ ਸੰਗਲਾਂ ਦੇ ਵਿੱਚ ਪਸ਼ੂ ਨੂੰ ਬੰਨ੍ਹ ਕੇ ਰੱਖਦਾ ਹੈ, ਕੱਟੀਆਂ ਝੋਟੀਆਂ ਖਾਸ ਕਰਕੇ, ਤੇ ਵੀਰ ਕਿਉਂਕਿ ਵਪਾਰ ਦਾ ਕੰਮ ਆ, ਤੋਰ ਕੇ ਦਿਖਾਉਣੇ ਹੁੰਦੇ ਪਸ਼ੂ, ਫਿਰ ਧਲਿਆਰਾ ਪਾ ਲੈਂਦੇ ਆ। ਪ੍ਰਕਾਸ਼, ਜਿਹੜੀ 2 ਨੰਬਰ ਤੇ 3 ਨੰਬਰ ਤੇ ਬਈ,
ਹਾਂਜੀ ਹਾਂਜੀ,
ਰੇਟ ਇਹਦਾ ਕੀ ਰਹੂਗਾ?
ਰੇਟ 32,000 ਦੀ ਦੇ ਦਾਂਗੇ ਜੀ।
ਤੋਰੀ ਦੋਸਤੋ, ਰੇਟ 32,000 ਹੈ ਤੇ ਦੰਦੋਂ ਇਹ ਖੀਰੀ ਹੋਊਗੀ, ਕਿਉਂਕਿ ਅਜੇ ਸਿੰਗ ਛੋਟਾ ਪਿਆ ਇਹਦਾ। ਇਹਦਾ ਵੀ ਤੁਸੀਂ ਢਾਂਚਾ ਦੇਖ ਲਓ।
ਚਾਰ ਹੀ ਥਣ ਆ ਦੋਸਤੋ, ਝੋਲ ਚੰਗੀ ਦਿਸਦੀ ਹੈ ਥੱਲੇ। ਕਮਾਲ ਆ ਬਾਈ। ਸੋ ਇਹ 3 ਨੰਬਰ ਤੇ ਤੁਹਾਨੂੰ ਜਿਹੜੀ ਝੋਟੀ ਦਿਖਾ ਰਹੇ ਆ, ਉਹ ਤੁਸੀਂ ਹੁਣ ਦੇਖੋ। ਇਹ ਵੀ ਸਿੰਗ ਬਿਲਕੁਲ ਇਹਨੇ ਨੇੜ ਜੋੜ ਜਾਣੇ ਆ, ਨੇੜ ਹੀ ਮੋੜ ਜਾਣੇ ਆ ਸਿੰਗ, ਕੁੰਡੇ ਦੀ ਜੇ। ਪ੍ਰਕਾਸ਼, 4 ਨੰਬਰ ਤੇ ਜਿਹੜੀ ਕੱਟੀ ਬਾਈ, ਇਹਦਾ ਰੇਟ ਕੀ ਰਹਿਣਾ?
ਇਹ ਦੇ ਦਾਂਗੇ 29,000 ਦੀ ਜੀ।
ਤੋਰੀ ਦੋਸਤੋ, 29,000 ਦੀ, ਦੰਦੋਂ ਖੀਰੀ ਆ, ਛੋਟਾ ਬੱਚਾ ਹੀ ਆ ਹਜੇ ਇਹ।
ਜੈਡ ਬਲੈਕ ਹੈ ਜੀ।
ਇਹ ਵੀ ਜੈਡ ਬਲੈਕ ਹੀ ਆ, ਮਤਲਬ ਜੈਡ ਬਲੈਕ ਮਤਲਬ ਸਿਰ ਤੋਂ ਪੂਛ ਤੱਕ ਕੋਈ ਵਾਲ ਚਿੱਟਾ ਨਹੀਂ। 2.5-3 ਮਹੀਨੇ ਦੁੱਧ ਪਿਆਉਣਾ ਹੋਵੇ ਮੱਝ ਦਾ ਕੱਟੀ ਨੂੰ ਤੇ ਕਿੰਨੇ ਦਾ ਦੁੱਧ ਪੀ ਜੂਗੀ, ਉਹਦਾ ਅੰਦਾਜ਼ਾ ਲਾ ਲਿਆ ਕਰੋ, ਫਿਰ ਤੁਹਾਨੂੰ ਇਹ ਝੋਟੀਆਂ ਦੇ ਰੇਟ ਵੱਤ ਸਿਰ ਜੇ ਲੱਗਣ ਲੱਗ ਜਾਣਗੇ, ਕਿਉਂਕਿ ਸਾਂਭ ਦਾ ਮੁੱਲ ਹੈ ਤੇ ਮਹਿੰਗਾਈ ਦਾ ਟਾਈਮ ਹੈ। 29,000 ਇਹਦਾ ਰੇਟ ਹੈ। 29 ਤੋਂ 46 ਤੱਕ ਦੀਆਂ ਚਾਰ ਕੱਟੀਆਂ, ਚਾਰ ਝੋਟੀਆਂ ਪ੍ਰਕਾਸ਼ ਕੋਲ ਇਸ ਟਾਈਮ ਵਿਕਰੀ ਵਾਲੀਆਂ ਸੀ। ਜਿੱਦਾਂ ਦੀ ਪੇਮੈਂਟ ਇਨਵੈਸਟ ਕਰੋਗੇ ਉਦਾਂ ਦਾ ਪਸ਼ੂ ਮਿਲ ਜੂਗਾ। ਤੇ 46,000 ਵਾਲੀ ਝੋਟੀ ਜਾਂ ਉਹ ਤੋਂ ਪਹਿਲਾਂ 42,000 ਵਾਲੀ ਝੋਟੀ, ਦੋਨੇ ਮੂਰਤਾਂ ਹੀ ਇਸ ਟਾਈਮ ਬੜੀਆਂ ਸੋਹਣੀਆਂ ਦੋਸਤੋ। ਇਹ ਝੋਟੀਆਂ ਜਿਹੜੀਆਂ ਉਹ ਇਸ ਟਾਈਮ ਦਿਸਦੀਆਂ, ਬਾਕੀ ਅੱਗੇ ਕਰਮ ਵਾਲੀਆਂ ਕਿੰਨਾ ਕੁ ਨਫਾ ਦਿੰਦੀਆਂ ਉਹ ਤੁਹਾਡੀ ਕਿਸਮਤ ਆ। ਧੰਨਵਾਦ ਵੀਡੀਓ ਦੇਖਣ ਲਈ।